ਜੈ ਹਿੰਦ। ਅ, ਸਾਰੇ ਨਵਾਂ ਸ਼ਹਿਰ ਦੇ ਅ, ਜ਼ਿਲ੍ਹਾ ਨਿਵਾਸੀਆਂ ਨੂੰ ਅ, ਸਭ ਤੋਂ ਪਹਿਲਾਂ ਤੇ ਮੈਂ ਇਸ ਚੀਜ਼ ਦੀ ਐਪਰੀਸ਼ੀਏਸ਼ਨ ਦੇਣਾ ਚਾਹਾਂਗਾ ਕਿ ਹੁਣ ਤੱਕ ਜੋ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅ, ਸੁਨੇਹੇ ਦਿੱਤੇ ਗਏ, ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ, ਉਹਨਾਂ ਦੀ ਬੜੀ ਇਨ ਬਿਨ ਪਾਲਣਾ ਕੀਤੀ ਹੈਗੀ ਹੈ। ਹੁਣ ਅੱਗੇ ਵਾਸਤੇ ਵੀ ਜਿਹੜੇ ਆਪਣੇ ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਕੁਝ ਇੱਕ ਫੈਸਲੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਏ ਗਏ ਹੈਗੇ ਨੇ ਤੇ ਮੈਂ ਉਮੀਦ ਕਰਦਾ ਹੈਗਾ ਕਿ ਇਹਨਾਂ ਦੀ ਵੀ ਪਾਲਣਾ ਜਿਹੜੀ ਹੈਗੀ ਹੈ ਉਸੇ ਤਰੀਕੇ ਨਾਲ ਅ, ਕੀਤੀ ਜਾਵੇਗੀ। ਸਭ ਤੋਂ ਪਹਿਲੀ ਚੀਜ਼, ਸਾਡੇ ਕੋਲ ਜਿੰਨੇ ਵੀ ਕਮਰਸ਼ੀਅਲ ਅਦਾਰੇ ਹੈਗੇ ਨੇ, ਮਾਰਕੀਟ ਪਲੇਸ ਹੈਗੇ ਨੇ, ਬਾਜ਼ਾਰ ਹੈਗੇ ਨੇ, ਅ, ਕੋਈ ਸਿਨੇਮਾ ਹਾਲ ਹੈਗਾ, ਅ, ਇਸ ਤਰੀਕੇ ਦੀਆਂ ਸਾਰੀਆਂ ਚੀਜ਼ਾਂ, ਹੋਟਲ, ਰੈਸਟੋਰੈਂਟ, ਢਾਬੇ, ਇਹ ਸਾਰੇ ਜੋ ਹੈਗੇ ਨੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਤੇ ਸਵੇਰੇ ਛੇ ਵਜੇ ਤੱਕ ਇਹਨਾਂ ਤੇ ਮੁਕੰਮਲ ਤੌਰ ਤੇ ਪਾਬੰਦੀ ਰਹੇਗੀ, ਬੰਦ ਰਹਿਣਗੇ। ਅ, ਇਹਨਾਂ ਦੀ ਜੋ ਹੈ ਇਨ ਬਿਨ ਪਾਲਣਾ ਕਰਨੀ ਹੈਗੀ ਹੈ। ਅ, ਦੂਸਰਾ, ਇਹਦੇ ਵਿੱਚ ਇਸੇ ਲੜੀ ਦੇ ਵਿੱਚ ਜੋ Black out ਦੀ ਆਪਾਂ ਐਕਸਰਸਾਈਜ਼ ਪਿਛਲੇ ਦੋ ਤਿੰਨ ਦਿਨਾਂ ਤੋਂ ਵੀ ਕਰ ਰਹੇ ਹੈਗੇ ਆ, ਅਸਲ 'ਚ ਵੀ Black out ਅਸੀਂ ਇਨਫੋਰਸ ਕੀਤਾ ਹੈਗਾ। ਅ, ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਸ਼ਾਮੀ ਸਾਢੇ ਅੱਠ ਵਜੇ ਤੋਂ ਲੈ ਕੇ ਤੇ ਸਵੇਰ ਦੇ ਸਾਢੇ ਪੰਜ ਵਜੇ ਤੱਕ ਹੁਣ ਜਿਹੜਾ ਹੈਗਾ Black out ਲਾਗੂ ਰਿਹਾ ਜਾਊਗਾ, ਜਦੋਂ ਤੱਕ ਕਿ ਕੋਈ ਅਦਰਵਾਈਜ਼ ਡਾਇਰੈਕਸ਼ਨ ਨਹੀਂ ਆਉਂਦੀ। ਸੋ ਸਾਢੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਸਵੇਰੇ ਸਾਢੇ ਪੰਜ ਵਜੇ ਤੱਕ ਜੋ Black out ਹੈ ਉਹਨੂੰ ਐਸਟੈਬਲਿਸ਼ ਕਰਨਾ ਹੈਗਾ। ਕਿਸੇ ਤਰੀਕੇ ਦੀ ਵੀ ਕੋਈ ਰੋਸ਼ਨੀ, ਅ, ਕੋਈ ਲਾਈਟ, ਬੱਲਬ, ਮਾਚਿਸ, ਅੱਗ ਵਗੈਰਾ ਕਿਸੇ ਤਰੀਕੇ ਦੀ ਵੀ ਕੋਈ ਚੀਜ਼ ਨਹੀਂ ਕਰਨੀ ਹੈਗੀ। ਉਹਦੇ ਨਾਲ ਹੀ ਜੋ ਆਪਣੇ ਤੁਹਾਡੇ ਕੋਲ ਸੀਸੀਟੀਵੀ ਕੈਮਰਾਜ਼ ਨੇ, ਜੋ ਲਾਈਟ ਐਮਿਟਡ ਹੈਗੇ ਨੇ ਜਾਂ ਕੋਈ ਸੋਲਰ ਲਾਈਟਸ ਹੈਗੀਆਂ ਨੇ, ਉਹਨਾਂ ਨੂੰ ਤੁਸੀਂ ਜੀ ਡਿਸਕਨੈਕਟ ਕਰ ਦੇਵੋ। ਦੁਕਾਨਾਂ ਵਾਲਿਆਂ ਨੂੰ ਵੀ ਜੀ, ਜੋ ਬਾਹਰ ਦੇ ਤੁਹਾਡੇ ਬੱਲਬ ਹੈਗੇ ਨੇ ਜਾਂ ਬਾਹਰ ਜੋ ਤੁਹਾਡੇ ਐਡਵਰਟਾਈਜ਼ਮੈਂਟ ਜਾਂ ਬੋਰਡਸ ਵਗੈਰਾ ਲੱਗੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਲਾਈਟ ਹੁੰਦੀ ਹੈਗੀ ਹੈ, including A T Ms and banks, ਉਹ ਸਾਰਿਆਂ ਨੂੰ ਡਿਸਕਨੈਕਟ ਕਰਨ ਦੇ ਜਿਹੜੇ ਹੈਗੇ ਨੇ ਹੁਕਮ ਜਾਰੀ ਕੀਤੇ ਜਾਂਦੇ ਹੈਗੇ ਨੇ। ਇਸ ਤੋਂ ਇਲਾਵਾ ਜੇ ਕਿਸੇ ਵੀ ਇਲਾਕਾ ਨਿਵਾਸੀ ਨੂੰ ਕਿਤੇ ਵੀ ਕੋਈ ਅਣਪਛਾਤੀ ਵਸਤੂ ਕੋਈ ਦਿਸਦੀ ਹੈਗੀ ਏ, ਕੋਈ ਮਿਲਦੀ ਹੈਗੀ ਏ, ਤੇ ਕਿਰਪਾ ਕਰਕੇ ਉਹਦੀ ਸੂਚਨਾ ਸਭ ਤੋਂ ਪਹਿਲਾਂ ਜ਼ਿਲ੍ਹਾ ਕੰਟਰੋਲ ਰੂਮ ਜਾਂ ਪੁਲਿਸ ਕੰਟਰੋਲ ਰੂਮ ਉਹਨਾਂ ਨੂੰ ਦਿੱਤੀ ਜਾਵੇ ਤੇ ਉਸ ਵਸਤੂ ਦੇ ਨੇੜੇ ਨਾ ਜਾਇਆ ਜਾਵੇ, ਨਾ ਨਾ ਹੀ ਕਿਸੇ ਤਰੀਕੇ ਦੀ ਕੋਈ ਛੇੜਖਾਨੀ ਜਾਂ ਫੋਟੋਗ੍ਰਾਫੀ ਜਾਂ ਰੀਲ ਬਣਾਉਣ ਦੀ ਕੋਈ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਇਹਦੇ ਵਿੱਚ ਕੋਈ ਐਕਸਪਲੋਸਿਵ ਚੀਜ਼ ਹੋ ਸਕਦੀ ਹੈਗੀ ਹੈ। ਸੋ ਇਹਦੀ ਸੂਚਨਾ ਤੁਰੰਤ ਜਿਹੜੀ ਹੈਗੀ ਹੈ ਉਹ ਪੁਲਿਸ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਦਿੱਤੀ ਜਾਵੇ ਤੇ ਜਦੋਂ ਤੱਕ ਪੁਲਿਸ ਵੱਲੋਂ ਜਾਂ ਸਿਵਲ ਪ੍ਰਸ਼ਾਸਨ ਵੱਲੋਂ ਕੋਈ ਉੱਥੇ ਨਹੀਂ ਆ ਜਾਂਦਾ, ਉਦੋਂ ਤੱਕ ਉਸ ਚੀਜ਼ ਤੋਂ ਆਪਣੀ ਦੂਰੀ ਬਣਾ ਕੇ ਰੱਖੀ ਜਾਵੇ ਤੇ ਲੋਕਾਂ ਨੂੰ ਵੀ ਉਹਦੇ ਤੋਂ ਦੂਰ ਰਹਿਣ ਦੀ ਹਿਦਾਇਤ ਕੀਤੀ ਜਾਵੇ ਜੀ। ਜੈ ਹਿੰਦ।